ਹਰਜੀਤ ਸਿੰਘ ਪੁੱਤਰ ਅਮਰ ਸਿੰਘ ਰੰਧਾਵਾ ਕਲੋਨੀ ਲਿੰਕ ਰੋਡ ਮਾਨਕੌਰ ਸਿੰਘ ਰਾਤ 11:30 ਵਜੇ ਮੋਟਿਆਂ ਪਹਿਲਾਂ ਬਾਥਰੂਮ ਗਿਆ ਵਾਂ ਉਰੋਂ ਠੀਕ ਠਾਕ ਆ ਉਸ ਤੋਂ ਬਾਅਦ ਮੈਂ ਸਵੇਰੇ 2:30 ਵਜੇ ਉੱਠਿਆ ਤੇ ਉਹ ਮੇਰਾ ਦਰਵਾਜ਼ੇ ਦਾ ਬਾਹਰੋਂ ਲਾਕ ਕਰਤਾ ਹੈਗਾ ਫੇਰ ਮੈਂ ਲਾ ਕੇ ਗਾਂਢੀ ਮੇਰਾ ਭਰਾ ਵਡੇ ਰਹਿੰਦੇ ਨੇ ਉਹਨਾਂ ਨੂੰ ਮੈਂ ਫੋਨ ਕੀਤਾ ਵਾ ਉਹ ਆਏ ਨੇ ਉਤੋਂ ਜਾ ਕੇ ਦਰਵਾਜ਼ਾ ਕੋੜੀਆਂ ਵਾਲਾ ਦਰਵਾਜ਼ਾ ਤੋੜ ਕੇ ਤੇ ਅੰਦਰ ਆ ਕੇ ਸਾਨੂੰ ਬਾਹਰ ਕੱਢਿਆ ਤੇ ਇੱਧਰ ਦੂਜੇ ਕਮਰੇ 'ਚ ਵੇਖਿਆ ਤੇ ਸਾਰੇ ਉਹਨਾਂ ਨੇ ਚੋਰਾਂ ਨੇ ਗ੍ਰਿਲ ਤੋੜ ਕੇ ਬਾਹਲੀ ਬਾਰੀ ਦੀ ਤੇ ਅੰਦਰੋਂ ਆਡਾ ਨੁਕਸਾਨ ਕਰ ਗਏ ਕਿੰਨਾ ਨੁਕਸਾਨ ਹੋਇਆ ਨੁਕਸਾਨ ਆਡਾ 골ਡ ਲੈ ਗਏ ਨੇ ਘਟਦਾ ਤੋਲੇ ਸੋਨਾ ਵਾ 50000 ਡਾਲਰ ਦੂਜੇ ਸੀਗੇ ਮਤਲਬ 1000 ਡਾਲਰ ਜਿਹੜਾ ਸੀਗਾ ਉਹ ਸੀਗਾ ਆਪਣਾ ਨਿਊਜ਼ੀਲੈਂਡ ਦਾ ਤੇ 90000 ਇੱਕ ਸੀਗਾ 10000 ਇੱਕ ਸੀਗਾ ਇਹ ਸਮਾਨ ਲੈ ਗਏ ਨੇ ਪ੍ਰਸ਼ਾਸਨ ਨੂੰ ਅਸੀਂ ਮੰਗ ਕਰਨੇ ਆ ਕਿ ਇਹ ਜਿਹੜੇ ਅਣਪਛਾਤੇ ਜੋ ਵੀ ਇਹਨਾਂ ਕਾਰਵਾਈ ਕੀਤੀ ਉਹਨਾਂ ਤੋਂ ਉਹਨਾਂ ਨੂੰ ਫੜਿਆ ਜਾਵੇ ਤੇ ਅੱਗੇ ਤੋਂ ਜੋ ਵੀ ਸਾਡੇ ਨੁਕਸਾਨ ਹੋਇਆ ਵਾ ਲਾਗੇ ਹੋਰ ਕੇ ਦਾ ਨੁਕਸਾਨ ਨਾ ਹੋਏ ਇਸ ਇਹਦੀ ਕਈ ਤੇ ਕਾਰਵਾਈ ਕੀਤੀ ਜਾਵੇ ਪੁਲਿਸ ਨੂੰ ਅਸੀਂ ਫੋਨ ਕੀਤਾ ਸੀਗਾ ਪੁਲਿਸ ਆਈ ਸੀ ਉਹ ਦੂਜੇ ਆਪਣੇ ਫਿੰਗਰਪ੍ਰਿੰਟ ਵਾਲੀ ਉਹ ਵੀ ਫਿੰਗਰਪ੍ਰਿੰਟ ਉਹ ਵੀ ਲੈ ਕਰ ਗਏ ਨੇ ਕਿਹੜਾ ਥਾਣਾ ਪਿੰਡਾ ਥਾਣਾ ਸਿਟੀ ਥਾਣਾ ਇਹ ਰਾਤ ਹੈ 1 ਤੋਂ 2 ਵਜੇ ਦੇ ਵਿੱਚ ਵਿੱਚ ਹੋਈ ਹੈ ਰਾਤ ਕੋ ਕੈਮਰੇਜ ਨਹੀਂ ਕੋਈ ਆਇਆ ਵਿੱਚ ਕੋਈ ਕੈਮਰੇਜ ਚ ਨਹੀਂ ਆਇਆ ਕੋਈ ਕੈਮਰੇਜ ਚ ਕੋਈ ਨਹੀਂ ਆਇਆ